ਤੇ ਹੀਰੋ ਹੀ ਜੰਮਿਆ ਸੀ, ਪੁੱਤ ਆਪਣਾ ਸੋਹਣਾ ਹੀ ਸੀ, ਪਰ ਹੁਣ ਜਿਹੜੀ ਸਮਾਜਿਕ ਸ਼ਕਲ ਜਿਹੜੀ ਉਹ ਵਿਲਨ ਵਾਲੀ ਆ, ਤੇ ਬਾਬੇ ਨੇ ਕਿਹਾ ਵੀ ਤੂੰ ਇੱਧਰ ਹੀ ਛਾਏਂਗਾ।
ਅੱਛਾ।
ਤੇ ਮੇਰੀ ਸ਼ਕਲ ਤੋਂ ਮੈਨੂੰ ਲੋਕ ਵਿਲਨ ਗਿਣਦੇ ਆ, ਪਰ ਅੰਦਰੋਂ ਮੈਂ ਵਿਚਾਰਾ ਸ਼ਰੀਫ ਹੈ। ਜਿਸ ਤਰ੍ਹਾਂ ਪ੍ਰੇਮ ਚੋਪੜਾ ਜੀ ਕਹਿੰਦੇ, ਪ੍ਰੇਮ ਨਾਮ ਹੈ ਮੇਰਾ ਤੇ ਮੱਖਣਾ ਨਾਮ ਹੈ ਮੇਰਾ, ਉਸ ਤਰੀਕੇ ਨਾਲ
ਨਾ ਹੀ
ਕਰਨਾ ਤੇ ਆਪਣਾ ਪੱਕਾ ਇਸ਼ਟ ਹੀ ਆ। ਜਦੋਂ ਕੋਈ ਕੰਮ ਨਹੀਂ ਹੁੰਦਾ, ਮੈਂ ਚਾਰ ਪੰਜ ਆਪਣੀਆਂ ਆਪਣੇ ਮਾਈਂਡ ਦੀਆਂ ਬਰਾਚਾਂ ਖੋਲ੍ਹੀਆਂ ਹੋਈਆਂ, ਮੈਂ ਲਿਖ ਵੀ ਲੈਂਦਾ। ਕੁਛ ਨਾ ਹੋਵੇ ਤਾਂ ਨਾਟਕ ਡਾਇਰੈਕਟ ਕਰ ਲਈਦਾ, ਕੁਝ ਨਾ ਹੋਵੇ ਤਾਂ ਸੋਲੋ ਨਾਟਕ ਕਰ ਲਈਦਾ, ਕੁਛ ਨਾ ਹੋਵੇ ਤਾਂ ਕੋਈ ਨਾਟਕ ਲਿਖ ਲਓ ਜਾਂ ਪੇਂਟਿੰਗ ਕਰ ਲਓ। ਮੈਂ ਪੇਂਟਿੰਗ ਵੀ ਕਰਦਾ ਅਤੇ ਹੁਣ ਅੱਜ ਕੱਲ੍ਹ ਡਿਜੀਟਲ ਪੇਂਟਿੰਗ ਸਿੱਖ ਰਿਹਾ ਵੀ ਲੈਪਟਾਪ 'ਤੇ ਲੋਕ ਕਿਸ ਤਰ੍ਹਾਂ ਕਰਦੇ ਆ।
ਕੀ ਪਸੰਦ ਕਰਦੇ ਹੋ, ਮਤਲਬ ਕਿਸ?
ਨਹੀਂ, ਗਾਣੇ ਵੀ ਲਿਖ ਲਈਦੇ ਆ ਅਤੇ ਸਟਾਇਰ ਮੈਂ ਵਿਅੰਗ ਵੀ ਲਿਖਦਾ।
ਅੱਛਾ।
ਮੇਰੀਆਂ ਦੋ ਕਿਤਾਬਾਂ ਆਈਆਂ ਨੇ, ਤਿੰਨ, ਮੱਖਣੇ ਦਾ ਬਕਣਾ, ਮੱਖਣਾ ਪੱਟ ਤੀ ਜਖਣਾ ਅਤੇ ਮੱਖਣਾ ਲਿਹਾਜ਼ ਨਹੀਂ ਰੱਖਣਾ, ਤਿੰਨ ਵਿਅੰਗ ਦੀਆਂ ਕਿਤਾਬਾਂ ਨੇ।
ਅੱਛਾ। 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 ਅੱਛਾ।
ਅਤੇ ਉਹ ਪੁੱਤ ਆਪਣਾ ਸੋਹਣਾ ਹੀ ਸੀ, ਪਰ ਹੁਣ ਜਿਹੜੀ ਸਮਾਜਿਕ ਸ਼ਕਲ ਜਿਹੜੀ ਉਹ ਵਿਲਨ ਵਾਲੀ ਆ, ਤੇ ਬਾਬੇ ਨੇ ਕਿਹਾ ਵੀ ਤੂੰ ਇੱਧਰ ਹੀ ਛਾਏਂਗਾ।
ਅੱਛਾ।
ਤੇ ਕਰਮ ਲਿਖੇ ਹੁੰਦੇ ਆ, ਤੇ ਮੇਰੀ ਸ਼ਕਲ ਮੇਰੀ ਰੋਟੀ ਆ, ਤੇ ਮੇਰੀ ਸ਼ਕਲ ਤੋਂ ਮੈਨੂੰ ਲੋਕ ਵਿਲਨ ਗਿਣਦੇ ਆ, ਪਰ ਅੰਦਰੋਂ ਮੈਂ ਵਿਚਾਰਾ ਸ਼ਰੀਫ ਹੈ। ਜਿਸ ਤਰ੍ਹਾਂ ਪ੍ਰੇਮ ਚੋਪੜਾ ਜੀ ਕਹਿੰਦੇ, ਪ੍ਰੇਮ ਨਾਮ ਹੈ ਮੇਰਾ ਤੇ ਮੱਖਣਾ ਨਾਮ ਹੈ ਮੇਰਾ, ਉਸ ਤਰੀਕੇ ਨਾਲ
ਨਾ ਹੀ ਮੱਖਣ ਹੈਗਾ ਵੀ ਮੱਖਣ ਦਾ ਤਾਂ ਮੱਖਣਾ ਨਾਂ ਕਿਹਨੇ ਰੱਖਿਆ?
ਨਹੀਂ, ਮੇਰਾ ਸਰਨੇਮ ਹੈ, ਲੋਕੀ ਮੱਖਣੇ ਕਹਿ ਦਿੰਦੇ ਆ, ਹਿੰਦੀ ਵਾਲੇ ਜਿੰਨੇ ਵੀ ਆਉਂਦੇ ਆ ਮੱਖਣਾ ਕਹਿੰਦੇ ਆ।
ਅੱਛਾ।
ਫਿਰ ਮੈਂ ਵੀ ਸੋਚਿਆ ਹੁਣ ਮੱਖਣਾ ਹੀ ਰੱਖ ਲੈਣਾ।
ਸਹੀ ਗੱਲ ਹੈ।
ਨਹੀਂ, ਮਿਹਨਤ ਤੇ ਕਰਨਾ ਤੇ ਆਪਣਾ ਪੱਕਾ ਇਸ਼ਟ ਹੀ ਆ। ਜਦੋਂ ਕੋਈ ਕੰਮ ਨਹੀਂ ਹੁੰਦਾ, ਮੈਂ ਚਾਰ ਪੰਜ ਆਪਣੀਆਂ ਆਪਣੇ ਮਾਈਂਡ ਦੀਆਂ ਬਰਾਚਾਂ ਖੋਲ੍ਹੀਆਂ ਹੋਈਆਂ, ਮੈਂ ਲਿਖ ਵੀ ਲੈਂਦਾ।
ਅੱਛਾ। ਅੱਛਾ।
ਕੁਛ ਨਾ ਹੋਵੇ ਤਾਂ ਨਾਟਕ ਡਾਇਰੈਕਟ ਕਰ ਲਈਦਾ, ਕੁਝ ਨਾ ਹੋਵੇ ਤਾਂ ਸੋਲੋ ਨਾਟਕ ਕਰ ਲਈਦਾ, ਕੁਛ ਨਾ ਹੋਵੇ ਤਾਂ ਕੋਈ ਨਾਟਕ ਲਿਖ ਲਓ ਜਾਂ ਪੇਂਟਿੰਗ ਕਰ ਲਓ। ਮੈਂ ਪੇਂਟਿੰਗ ਵੀ ਕਰਦਾ ਅਤੇ ਹੁਣ ਅੱਜ ਕੱਲ੍ਹ ਡਿਜੀਟਲ ਪੇਂਟਿੰਗ ਸਿੱਖ ਰਿਹਾ ਵੀ ਲੈਪਟਾਪ 'ਤੇ ਲੋਕ ਕਿਸ ਤਰ੍ਹਾਂ ਕਰਦੇ ਆ, ਤੁਹਾਡਾ ਪੋਰਟਰੇਟ ਬਣਾਉਣਾ ਹੋਵੇ ਅਤੇ ਉਹ ਵੇਲੇ ਸਵੇਲੇ ਸਭ ਕੁਝ ਕੰਮ ਕਰਦੇ।
ਮਲਟੀ ਮਲਟੀ ਟੈਲੈਂਟਡ ਬੰਦੇ ਤੁਸੀਂ ਤਾਂ।
ਅਤੇ ਜਿਹੜੀ ਸਭ ਤੋਂ ਵੱਡੀ ਜਿਹੜੀ ਮੇਰੀ ਜਿਹਦੇ ਕਰਕੇ ਮਿਹਨਤ ਕਰਦਾ, ਉਹ ਸਵੇਰੇ ਮੈਂ ਗਰਾਊਂਡ ਜਾਂਦਾ।
ਅੱਛਾ, ਕੀ ਲਿਖਣਾ ਕੀ ਪਸੰਦ ਕਰਦੇ ਹੋ, ਮਤਲਬ ਕਿਸ?
ਨਹੀਂ, ਗਾਣੇ ਵੀ ਲਿਖ ਲਈਦੇ ਆ ਅਤੇ ਸਟਾਇਰ ਮੈਂ ਵਿਅੰਗ ਵੀ ਲਿਖਦਾ।
ਅੱਛਾ।
ਮੇਰੀਆਂ ਦੋ ਕਿਤਾਬਾਂ ਆਈਆਂ ਨੇ, ਤਿੰਨ, ਮੱਖਣੇ ਦਾ ਬਕਣਾ, ਮੱਖਣਾ ਪੱਟ ਤੀ ਜਖਣਾ ਅਤੇ ਮੱਖਣਾ ਲਿਹਾਜ਼ ਨਹੀਂ ਰੱਖਣਾ, ਤਿੰਨ ਵਿਅੰਗ ਦੀਆਂ ਕਿਤਾਬਾਂ ਨੇ।
ਅੱਛਾ। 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 ਅੱਛਾ।
ਅਤੇ ਉਹ ਹੌਲੀ ਹੌਲੀ ਫਿਰ ਜਿਹੜਾ ਸ਼ੌਂਕ ਜ਼ਿਆਦਾ ਉੱਭਰਦਾ, ਜ਼ਿਆਦਾ ਚੜ੍ਹਦਾ, ਉਹਦੇ ਵੱਲ ਚਾਹੀਦਾ, ਅਤੇ ਪਿਛਲੇ ਸ਼ੌਂਕ ਜਿਹੜੇ ਆ ਦੱਬ ਕਰ ਲਈਦਾ ਮਾੜਾ ਮੋਟਾ ਆਪਣੇ ਜੋਗਾ।
ਸਿੰਗਿੰਗ ਦਾ ਵੀ ਸ਼ੌਂਕ ਰੱਖਦੇ ਹੋ? ਅੱਛਾ, ਆਪਦੇ ਜੋਗਾ। ਕੀ ਕੀ ਮਤਲਬ ਕਿਵੇਂ ਦੇ ਗਾਣੇ ਗਾਣੇ ਸ਼ੌਂਕ ਰੱਖਦੇ ਹੋ, ਵਿਰਸੇ ਦੇ ਗਾਣੇ ਜਾਂ ਪੁਰਾਣੇ ਜਾਂ ਕਿਵੇਂ ਦੇ?
ਨਹੀਂ, ਲਵੇਬਲ ਲੋ ਟੋਨ ਦੇ ਜਾਂ ਜਿਸ ਤਰ੍ਹਾਂ ਵੀ, ਮਤਲਬ ਲਾਈਟ ਮਿਊਜ਼ਿਕ।
ਤੇ ਹੀਰੋ ਹੀ ਜੰਮਿਆ ਸੀ, ਪੁੱਤ ਆਪਣਾ ਸੋਹਣਾ ਹੀ ਸੀ, ਪਰ ਹੁਣ ਜਿਹੜੀ ਸਮਾਜਿਕ ਸ਼ਕਲ ਜਿਹੜੀ ਉਹ ਵਿਲਨ ਵਾਲੀ ਆ, ਤੇ ਬਾਬੇ ਨੇ ਕਿਹਾ ਵੀ ਤੂੰ ਇੱਧਰ ਹੀ ਛਾਏਂਗਾ, ਤੇ ਮੇਰੀ ਸ਼ਕਲ ਤੋਂ ਮੈਨੂੰ ਲੋਕ ਵਿਲਨ ਗਿਣਦੇ ਆ, ਪਰ ਅੰਦਰੋਂ ਮੈਂ ਵਿਚਾਰਾ ਸ਼ਰੀਫ ਹੈ।
ਅੱਛਾ।
ਜਿਸ ਤਰ੍ਹਾਂ ਪ੍ਰੇਮ ਚੋਪੜਾ ਜੀ ਕਹਿੰਦੇ ਪ੍ਰੇਮ ਨਾਮ ਹੈ ਮੇਰਾ ਤੇ ਮੱਖਣਾ ਨਾਮ ਹੈ ਮੇਰਾ, ਉਸ ਤਰੀਕੇ ਨਾਲ
ਨਾ ਹੀ
ਕਰਨਾ ਤੇ ਆਪਣਾ ਪੱਕਾ ਇਸ਼ਟ ਹੀ ਆ। ਜਦੋਂ ਕੋਈ ਕੰਮ ਨਹੀਂ ਹੁੰਦਾ, ਮੈਂ ਚਾਰ ਪੰਜ ਆਪਣੀਆਂ ਆਪਣੇ ਮਾਈਂਡ ਦੀਆਂ ਬਰਾਚਾਂ ਖੋਲ੍ਹੀਆਂ ਹੋਈਆਂ, ਮੈਂ ਲਿਖ ਵੀ ਲੈਂਦਾ, ਕੁਛ ਨਾ ਹੋਵੇ ਤਾਂ ਨਾਟਕ ਡਾਇਰੈਕਟ ਕਰ ਲਈਦਾ, ਕੁਝ ਨਾ ਹੋਵੇ ਤਾਂ ਸੋਲੋ ਨਾਟਕ ਕਰ ਲਈਦਾ, ਕੁਛ ਨਾ ਹੋਵੇ ਤਾਂ ਕੋਈ ਨਾਟਕ ਲਿਖ ਲਓ ਜਾਂ ਪੇਂਟਿੰਗ ਕਰ ਲਓ। ਮੈਂ ਪੇਂਟਿੰਗ ਵੀ ਕਰਦਾ, ਅਤੇ ਹੁਣ ਅੱਜ ਕੱਲ੍ਹ ਡਿਜੀਟਲ ਪੇਂਟਿੰਗ ਸਿੱਖ ਰਿਹਾ ਵੀ ਲੈਪਟਾਪ 'ਤੇ ਲੋਕ ਕਿਸ ਤਰ੍ਹਾਂ ਕਰਦੇ ਆ।
ਕੀ ਪਸੰਦ ਕਰਦੇ ਹੋ, ਮਤਲਬ ਕਿਸ?
ਨਹੀਂ, ਗਾਣੇ ਵੀ ਲਿਖ ਲਈਦੇ ਆ ਅਤੇ ਸਟਾਇਰ ਮੈਂ ਵਿਅੰਗ ਵੀ ਲਿਖਦਾ।
ਅੱਛਾ।
ਮੇਰੀਆਂ ਦੋ ਕਿਤਾਬਾਂ ਆਈਆਂ ਨੇ, ਤਿੰਨ, ਮੱਖਣੇ ਦਾ ਬਕਣਾ, ਮੱਖਣਾ ਪੱਟ ਤੀ ਜਖਣਾ ਅਤੇ ਮੱਖਣਾ ਲਿਹਾਜ਼ ਨਹੀਂ ਰੱਖਣਾ, ਤਿੰਨ ਵਿਅੰਗ ਦੀਆਂ ਕਿਤਾਬਾਂ ਨੇ।
ਅੱਛਾ। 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 ਅੱਛਾ।
ਅਤੇ ਉਹ ਪੁੱਤ ਆਪਣਾ ਸੋਹਣਾ ਹੀ ਸੀ, ਪਰ ਹੁਣ ਜਿਹੜੀ ਸਮਾਜਿਕ ਸ਼ਕਲ ਜਿਹੜੀ ਉਹ ਵਿਲਨ ਵਾਲੀ ਆ, ਅਤੇ ਬਾਬੇ ਨੇ ਕਿਹਾ ਵੀ ਤੂੰ ਇੱਧਰ ਹੀ ਛਾਏਂਗਾ, ਅਤੇ ਕਰਮ ਲਿਖੇ ਹੁੰਦੇ ਆ, ਅਤੇ ਮੇਰੀ ਸ਼ਕਲ ਮੇਰੀ ਰੋਟੀ ਆ, ਅਤੇ ਮੇਰੀ ਸ਼ਕਲ ਤੋਂ ਮੈਨੂੰ ਲੋਕ ਵਿਲਨ ਗਿਣਦੇ ਆ, ਪਰ ਅੰਦਰੋਂ ਮੈਂ ਵਿਚਾਰਾ ਸ਼ਰੀਫ ਹੈ।
ਅੱਛਾ।
ਜਿਸ ਤਰ੍ਹਾਂ ਪ੍ਰੇਮ ਚੋਪੜਾ ਜੀ ਕਹਿੰਦੇ ਪ੍ਰੇਮ ਨਾਮ ਹੈ ਮੇਰਾ ਅਤੇ ਮੱਖਣਾ ਨਾਮ ਹੈ ਮੇਰਾ, ਉਸ ਤਰੀਕੇ ਨਾਲ।
ਨਾ ਹੀ ਮੱਖਣ ਹੈਗਾ ਵੀ ਮੱਖਣ ਦਾ ਤਾਂ ਮੱਖਣਾ ਨਾਂ ਕਿਹਨੇ ਰੱਖਿਆ?
ਨਹੀਂ, ਮੇਰਾ ਸਰਨੇਮ ਹੈ, ਲੋਕੀ ਮੱਖਣੇ ਕਹਿ ਦਿੰਦੇ ਆ, ਹਿੰਦੀ ਵਾਲੇ ਜਿੰਨੇ ਵੀ ਆਉਂਦੇ ਆ ਮੱਖਣਾ ਕਹਿੰਦੇ ਆ।
ਅੱਛਾ।
ਫਿਰ ਮੈਂ ਵੀ ਸੋਚਿਆ ਹੁਣ ਮੱਖਣਾ ਹੀ ਰੱਖ ਲੈਣਾ।
ਸਹੀ ਗੱਲ ਹੈ।
ਨਹੀਂ, ਮਿਹਨਤ ਤੇ ਕਰਨਾ ਤੇ ਆਪਣਾ ਪੱਕਾ ਇਸ਼ਟ ਹੀ ਆ। ਜਦੋਂ ਕੋਈ ਕੰਮ ਨਹੀਂ ਹੁੰਦਾ, ਮੈਂ ਚਾਰ ਪੰਜ ਆਪਣੀਆਂ ਆਪਣੇ ਮਾਈਂਡ ਦੀਆਂ ਬਰਾਚਾਂ ਖੋਲ੍ਹੀਆਂ ਹੋਈਆਂ, ਮੈਂ ਲਿਖ ਵੀ ਲੈਂਦਾ, ਕੁਛ ਨਾ ਹੋਵੇ ਤਾਂ ਨਾਟਕ ਡਾਇਰੈਕਟ ਕਰ ਲਈਦਾ, ਕੁਝ ਨਾ ਹੋਵੇ ਤਾਂ ਸੋਲੋ ਨਾਟਕ ਕਰ ਲਈਦਾ, ਕੁਛ ਨਾ ਹੋਵੇ ਤਾਂ ਕੋਈ ਨਾਟਕ ਲਿਖ ਲਓ ਜਾਂ ਪੇਂਟਿੰਗ ਕਰ ਲਓ।
ਅੱਛਾ। ਅੱਛਾ।
ਮੈਂ ਪੇਂਟਿੰਗ ਵੀ ਕਰਦਾ, ਅਤੇ ਹੁਣ ਅੱਜ ਕੱਲ੍ਹ ਡਿਜੀਟਲ ਪੇਂਟਿੰਗ ਸਿੱਖ ਰਿਹਾ ਵੀ ਲੈਪਟਾਪ 'ਤੇ ਲੋਕ ਕਿਸ ਤਰ੍ਹਾਂ ਕਰਦੇ ਆ, ਤੁਹਾਡਾ ਪੋਰਟਰੇਟ ਬਣਾਉਣਾ ਹੋਵੇ ਅਤੇ ਉਹ ਵੇਲੇ ਸਵੇਲੇ ਸਭ ਕੁਝ ਕੰਮ ਕਰਦੇ।
ਮਲਟੀ ਮਲਟੀ ਟੈਲੈਂਟਡ ਬੰਦੇ ਤੁਸੀਂ ਤਾਂ।
ਅਤੇ ਜਿਹੜੀ ਸਭ ਤੋਂ ਵੱਡੀ ਜਿਹੜੀ ਮੇਰੀ ਜਿਹਦੇ ਕਰਕੇ ਮਿਹਨਤ ਕਰਦਾ, ਉਹ ਸਵੇਰੇ ਮੈਂ ਗਰਾਊਂਡ ਜਾਂਦਾ।
ਅੱਛਾ, ਕੀ ਲਿਖਣਾ ਕੀ ਪਸੰਦ ਕਰਦੇ ਹੋ, ਮਤਲਬ ਕਿਸ?
ਨਹੀਂ, ਗਾਣੇ ਵੀ ਲਿਖ ਲਈਦੇ ਆ ਅਤੇ ਸਟਾਇਰ ਮੈਂ ਵਿਅੰਗ ਵੀ ਲਿਖਦਾ।
ਅੱਛਾ।
ਮੇਰੀਆਂ ਦੋ ਕਿਤਾਬਾਂ ਆਈਆਂ ਨੇ, ਤਿੰਨ, ਮੱਖਣੇ ਦਾ ਬਕਣਾ, ਮੱਖਣਾ ਪੱਟ ਤੀ ਜਖਣਾ ਅਤੇ ਮੱਖਣਾ ਲਿਹਾਜ਼ ਨਹੀਂ ਰੱਖਣਾ, ਤਿੰਨ ਵਿਅੰਗ ਦੀਆਂ ਕਿਤਾਬਾਂ ਨੇ।
ਅੱਛਾ। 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 ਅੱਛਾ।
ਅਤੇ ਉਹ ਹੌਲੀ ਹੌਲੀ ਫਿਰ ਜਿਹੜਾ ਸ਼ੌਂਕ ਜ਼ਿਆਦਾ ਉੱਭਰਦਾ, ਜ਼ਿਆਦਾ ਚੜ੍ਹਦਾ, ਉਹਦੇ ਵੱਲ ਚਾਹੀਦਾ, ਅਤੇ ਪਿਛਲੇ ਸ਼ੌਂਕ ਜਿਹੜੇ ਆ ਦੱਬ ਕਰ ਲਈਦਾ ਮਾੜਾ ਮੋਟਾ ਆਪਣੇ ਜੋਗਾ।
ਸਿੰਗਿੰਗ ਦਾ ਵੀ ਸ਼ੌਂਕ ਰੱਖਦੇ ਹੋ? ਅੱਛਾ, ਆਪਦੇ ਜੋਗਾ। ਕੀ ਕੀ ਮਤਲਬ ਕਿਵੇਂ ਦੇ ਗਾਣੇ ਗਾਣੇ ਸ਼ੌਂਕ ਰੱਖਦੇ ਹੋ, ਵਿਰਸੇ ਦੇ ਗਾਣੇ ਜਾਂ ਪੁਰਾਣੇ ਜਾਂ ਕਿਵੇਂ ਦੇ?
ਨਹੀਂ, ਲਵੇਬਲ ਲੋ ਟੋਨ ਦੇ ਜਾਂ ਜਿਸ ਤਰ੍ਹਾਂ ਵੀ, ਮਤਲਬ ਲਾਈਟ ਮਿਊਜ਼ਿਕ।